ਕੀ ਤੇ ਗਿਆ ਜਨਕਮਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਨੂੰ ਕਿਉਂਕਿ ਕਾਫੀ ਗੈਰਕਾਨੂੰਨੀ ਢੰਗ ਨਾਲ ਨਹੀਂ ਆ ਰਹੇ 2005 ਦੇ ਕਰੀਬ ਜਿਹੜੇ ਪ੍ਰੈਕਟਿਕਲ ਦੇ ਵਾਪਸ ਆ ਰਹੇ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਹੀਂ ਜਾ ਮੈਂ ਇਹਨਾਂ ਦਾ ਹੀ ਮਿਨਿਸਟਰਾਂ ਵਿੱਚ ਕਈ ਸੰਮੇਲਨਾਂਾਂ ਦੇ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਇੰਨੀਆਂ ਪਾਲਿਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਆਵੇ ਪਹਿਲਾਂ ਤਾਂ ਮਤਲਬ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤੱਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਦੂਜੀ ਗੱਲ ਇਹ ਆ ਕਿ ਜਿਹੜੇ ਚਲੇਗੇ ਮੈਂ ਤਾਂ ਮਤਲਬ ਇਹ ਅਮਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦਿਓ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਤਾਂ ਇਸ ਗੱਲ ਦੇ ਵਿੱਚ ਹੱਕ ਇਥੇ ਮੈਂ ਤਾਂ ਕੱਲ ਅਗਲੇ ਹਫਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜੇ ਅਤੇ ਵਿਦੇਸ਼ਵੰਤੀ ਦਾ ਤੂੰ ਕਿਉਂਕਿ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਰ ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉੱਚੇ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲਾਂ ਨੇ ਮੈਂ ਦੋ ਗੱਲ ਚ ਇਹ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਇਹ ਤਾਂ ਉਹ ਠੀਕ ਹੈ ਮਜਬੂਰੀਅਤ ਤੇ ਰਿਪੋਰਟ ਕਰ ਦੋ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੇ ਜਿਲ੍ਹਾਂ ਆ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲ੍ਹਾਂ ਨੇ ਉਹ ਇਦਾਂ ਦੇ ਜਿਲ੍ਹਾਂ ਨਹੀਂ ਜਿੱਦਾਂ ਸਾਡੀਆਂ ਪੰਜਾਬ ਆਦੀਆਂ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਰ ਸੂਤ ਦੀ ਨਹੀਂ ਦੇ ਦੰਦੇ ਜੀ ਦੇਂਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਮਤਲਬ ਜਿਹੜਾ ਢੰਗ ਉਹਨਾਂ ਮਰਕਾ ਦੇ ਬਣਾਇਆ ਉਹ ਗਲਤ ਹੈ ਮਤਲਬ ਇੱਕ ਕੁਟ ਢੰਗ ਥੋੜਾ ਕੇ ਪਹਿਲਾਂ ਤਾਂ ਤੁਸੀਂ ਸੱਦੀ ਜਾਓ ਕੰਮ ਕਰਾਈ ਜੋ ਲੋਕਾਂ ਨੂੰ ਲੋਕ ਕਰਦੇ ਕਿਉਂਕਿ ਜਿਆਦਾ ਪ੍ਰੀਪੋਸਿਟਿਵਟ ਤੇ ਕਰਦੇ ਪਹਿਲਾਂ ਕਰੋ ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਰ ਦੇਂਦੇ ਤੇ ਕਦੀ ਵਰਤ ਪਰਬੜ ਦੇ ਦਿੰਦੇ ਹੋ ਹੁਣ ਚੁੱਕ ਕੇ ਤੁਸੀਂ ਕਿੰਦੇ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਉਹਨਾਂ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦੇਓ ਉਹ 트럼ਪ ਉਹ ਵੀ ਕਾਲੀ ਕਾਰੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਅਸੀਂ ਸੈਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀਆਂ ਉਹ ਲੈ ਗਈਆਂ ਬੈਠ ਕੇ ਉਹਨਾਂ ਅਮਰੀਕਾ ਅੱਜ ਦਾ ਕੰਟਰੀ ਆ ਉੱਥੋਂ ਜਿਹੜਾ ਕੋਟਾਂ ਦੇ ਕੋਲ ਬੜੀਆਂ ਪਾਵਰਾਂ ਬਲੋ ਉੱਥੋਂ ਵੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ ਠੀਕ ਹੈ ਰਾਸ਼ਟਰਪਤੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਹਨ ਪਰ ਉੱਥੇ ਆਹ ਨਹੀਂ ਹੈ ਇੰਡੀਆ ਵਰਗੀ ਹੈ ਮੋਦੀ ਆ ਕੰਮ ਨਹੀਂ ਵੀ ਉੱਥੇ ਠੱਗਾ ਹੋ ਜਾ ਹਾਂ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਹੈ ਚਟਾਨ ਦੀ ਤਰ੍ਹਾਂ ਮੇਕ ਬਣਾਦਾ ਤੋ ਮੈਂ ਤਾਂ ਬਾਰੇ ਚੰਦਾ ਦਿਖਾ ਦਿਆ ਪੰਜਾਬ ਦਾ ਕਿੰਨੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ੇ ਵਿੱਚ 205 205 ਦੇ ਨੇ ਇਹ ਤਾਂ ਦਿਖਾ ਦਿੱ ਕਿਹਾ ਜਾ ਸਕਦਾ ਮਤਲਬ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਿਹੜੇ ਆ ਗਏ ਆ ਅੱਗੋਂ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ ਪਹਿਲਾਂ ਕਾਰਵਾਈ ਕਰੀ ਜਾ ਦੇਖੋ ਆਪਾਂ ਨੇ ਪਹਿਲਾਂ ਵੀ ਤਾਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਆਪਾਂ ਬਸ ਮੈਂ ਜੋ ਗੱਲ ਕਹਿ ਰਿਹਾ ਕਿ ਅੱਜ ਘਰ ਘਰ ਦੇ ਵਿੱਚ ਮੋਬਾਈਲ ਫੋਨ ਹੈ ਹਰ ਘਰ ਦੇ ਵਿੱਚ ਇੰਟਰਨੈਟ ਚੱਲਦਿਆ ਨੈਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਜੇ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਲਕਿ ਖੁਦ ਜਿਹੜੇ ਆ ਸਾਰੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਖੁਦ ਅੰਨਪਾੜੇ ਜੱਟਾਂ ਦੇ ਸਕੰਜੇ ਜਿਹੜੇ ਜਾ ਕੇ ਫਾਜੰਨੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਆ ਫਿਰ ਦਾਪਤੋ ਦੇ ਫਿਰਦੇ ਆ ਜੇ ਤੁਸੀਂ ਜਾਣੀਏ ਤਾਂ ਜਦ ਨੈਟ ਖੋਲੋ ਆਪਣਾ ਹਰ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕੇ ਨਾਲ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫੇਰ ਤਾਂ ਕੋਦਤੀ ਆ ਪਰਮਾਤਵਾਈਆਂ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਉਹਨਾਂ ਨੂੰ ਜੇਲਾ ਵਿੱਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਹ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮਰਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀਆਂ ਪਾਲਸੀਆਂ ਬਣਾਦਣ ਭਈ ਕੇ ਨੂੰ ਤੇ ਵੜਨਦਾ ਠੀਕ ਹੈ ਕਰ ਲੈ ਉਹ 10 ਬੰਦੇ ਉੱਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਕੰਮ ਤੇ ਸੱਤ ਨੂੰ ਚੋਕੇ ਹੁੰਦੇ ਜਾਂ ਜਾਂਦੇ ਲੱਦ ਦੋ ਜਾਂ ਚੋਕੇ ਜੇਲਾ ਸੁਰਦੋ ਇਹ ਚੀਜ਼ ਬਲੋ ਠੀਕ ਨੇ ਇਹ ਤੱਕ ਹਾਂ